ਲਗਾਤਾਰ ਜਾਨੋਂ ਮਾਰਨ ਦੀ ਧਮਕੀਆਂ ਮਿਲਦੀਆਂ ਨੇ ਲਗਾਤਾਰ। ਪਿਛਲੇ ਦਿਨੀ ਵੀ ਮੇਰੇ ਤੇ ਹਮਲਾ ਹੋਇਆ, ਕਈ ਵਾਰ ਮੇਰੇ ਤੇ ਹਮਲੇ ਹੋ ਚੁੱਕੇ ਨੇ। ਮੇਰੀ ਜਾਨ ਖਤਰੇ 'ਚ ਹੈ, ਮੇਰੀ ਸੁਰੱਖਿਆ ਕੀਤੀ ਜਾਵੇ। ਤੇ ਇਹ ਧਮਕੀਆਂ ਘਟ ਨਹੀਂ ਰਹੀਆਂ, ਦਿਨੋਂ ਦਿਨ ਦਿਨ ਬ ਦਿਨ ਵੱਧ ਰਹੀਆਂ ਵੈ। ਮਤਲਬ ਕਿਆ ਅਸੀਂ ਸ਼ਿਵ ਸੈਨਿਕ, ਪੰਜਾਬ ਦੇ ਹਿੰਦੂ ਕਿੱਥੇ ਪ੍ਰੋਗਰਾਮ ਤੇ ਨਹੀਂ ਜਾ ਸਕਦੇ? ਕਿੰਨੀ ਵਾਰੀ ਅੱਤਵਾਦੀ ਹਮਲੇ ਹੋਏ, ਕਿੰਨੀ ਵਾਰੀ AMIT ARORA ਨੂੰ ਲਗਾਤਾਰ ਲਗਾਤਾਰ ਸੋਸ਼ਲ ਮੀਡੀਆ ਤੇ ਟਾਰਗੇਟ ਕੀਤਾ ਜਾ ਰਿਹਾ। जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਲਗਾਤਾਰ ਸੋਸ਼ਲ ਮੀਡੀਆ ਤੇ, WhatsApp ਤੇ, ਲਗਾਤਾਰ ਫੋਨ ਕਾਲ ਤੇ ਲਗਾਤਾਰ ਜਾਨੋਂ ਮਾਰਨ ਦੀ ਧਮਕੀਆਂ ਮਿਲਦੀਆਂ ਨੇ ਲਗਾਤਾਰ। ਪਿਛਲੇ ਦਿਨੀ ਵੀ ਮੇਰੇ ਤੇ ਹਮਲਾ ਹੋਇਆ, ਕਈ ਵਾਰ ਮੇਰੇ ਤੇ ਹਮਲੇ ਹੋ ਚੁੱਕੇ ਨੇ। ਦੇਖੋ ਲਗਾਤਾਰ ਦੇਖੋ ਅੱਤਵਾਦੀ ਮੋਡਿਊਲ ਵੀ ਫੜੇ ਜਾ ਰਹੇ ਨੇ। ਰਾਤ ਦੇਖੋ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੇ ਜਿਹੜਾ ਅੱਤਵਾਦੀ ਮੋਡਿਊਲ ਫੜਿਆ, ਮੈਂ ਕਹਿੰਦਾ ਸ਼ਲਾਘਾਯੋਗ ਹੈ, ਬਹੁਤ ਵਧੀਆ ਕੰਮ ਕੀਤਾ। ਪਰ ਕਿੱਥੇ ਨਾ ਕਿੱਥੇ ਸ਼ਿਵ ਸੈਨਿਕਾਂ ਨੂੰ ਲਗਾਤਾਰ, ਮੈਨੂੰ ਦੇਖੋ ਲਗਾਤਾਰ ਜਾਨੋਂ ਮਾਰਨ ਦੀ ਧਮਕੀਆਂ ਅਲੱਗ-ਅਲੱਗ ਨੰਬਰਾਂ ਤੋਂ, ਤੇ ਉਹਦੀ ਕੰਪਲੇਂਟ ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ, ਮਾਨਯੋਗ ਆਪਣੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਰਿਕਾਰਡਿੰਗ ਭੇਜੀ, ਮਾਨਯੋਗ ਡੀਜੀਪੀ ਇੰਟੈਲੀਜੈਂਸ, ਮਾਨਯੋਗ ਕਾਊਂਟਰ ਇੰਟੈਲੀਜੈਂਸ, ਮਤਲਬ ਸਾਰੇ ਅਫਸਰ ਸਾਹਿਬਾਨਾਂ ਨੂੰ ਮੈਂ ਉਹ ਰਿਕਾਰਡਿੰਗਾਂ ਭੇਜੀਆਂ ਕਿ ਸਰ ਮੇਰੀ ਜਾਨ ਖਤਰੇ 'ਚ ਹੈ, ਮੇਰੀ ਸੁਰੱਖਿਆ ਕੀਤੀ ਜਾਵੇ, ਮੇਰੀ ਸੁਰੱਖਿਆ ਦੇ ਵੱਲ ਧਿਆਨ ਦਿੱਤਾ ਜਾਵੇ। ਪਰ ਹਜੇ ਤੱਕ ਕੋਈ ਇਹੋ ਜਿਹਾ ਵਿਸ਼ੇਸ਼ ਕਦਮ ਨਹੀਂ, ਕਿਉਂਕਿ ਲਗਾਤਾਰ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਮੈਨੂੰ ਹਰ ਟਾਈਮ ਜਾਨੋਂ ਮਾਰਨ ਦੀ ਧਮਕੀਆਂ ਮਿਲਦੀਆਂ, ਜਾਨੋਂ ਮਾਰ ਦੇਣਾ, ਜਾਨੋਂ ਮਾਰ ਦੇਣਾ। ਸੋਸ਼ਲ ਮੀਡੀਆ ਤੇ ਕਿੰਨੀਆਂ ਹੀ ਵੀਡੀਓ ਵਾਇਰਲ ਹੋਈਆਂ ਹੋਈਆਂ ਆ, ਪਰ ਮੈਂ ਨਹੀਂ ਜਾਣਦਾ ਇਹ ਕੌਣ ਸ਼ਖਸ ਨੇ ਵਿਦੇਸ਼ਾਂ 'ਚ ਬੈਠੇ ਕੱਟੜਵਾਦੀ, ਜਿਹੜੇ ਲਾਰੈਂਸ ਬਿਸ਼ਨੋਈ ਦੇ ਗੁਰਗੇ ਵੀ ਲਗਾ ਲਓ, ਜਿਹੜੇ ਹੋਰ ਵੀ ਲਗਾ ਲਓ, ਕਈ ਬੰਦੇ ਜਿਹੜੇ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ ਨੇ। ਮੇਰੇ ਮੈਂ ਆਪਣੇ ਵੱਲੋਂ ਐਫ ਆਈ ਆਰ ਦਰਜ ਵੀ ਕਰਵਾਈ ਹੈ ਕਈਆਂ ਤੇ, ਤੇ ਇਹ ਧਮਕੀਆਂ ਘਟ ਨਹੀਂ ਰਹੀਆਂ, ਦਿਨੋਂ ਦਿਨ ਦਿਨ ਬ ਦਿਨ ਵੱਧ ਰਹੀਆਂ ਵੈ। ਇਸ ਲਈ ਮੈਂ ਮਾਨਯੋਗ ਆਪਣੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਵਧੀਆ ਪੁਲਿਸ ਕਮਿਸ਼ਨਰ ਸਾਹਿਬ ਹੋ, ਬਹੁਤ ਵਧੀਆ ਮੈਂ ਕਹਿੰਦਾ ਤੁਹਾਡਾ ਜਿਹੜਾ ਤੁਸੀਂ ਪੰਜਾਬ ਦੇ ਵਿੱਚ ਗੈਂਗਸਟਰਵਾਦ, ਲੁਧਿਆਣੇ 'ਚ ਗੈਂਗਸਟਰਵਾਦ ਖਤਮ ਕਰ ਰਹੇ ਹੋ, ਪਰ ਕਿੱਥੇ ਨਾ ਕਿੱਥੇ ਸਾਡੀ ਸੁਰੱਖਿਆ ਵੱਲ ਵੀ ਧਿਆਨ ਦਿਓ, ਇਹ ਬਹੁਤ ਜ਼ਰੂਰੀ ਹੈ ਜੀ। ਤੁਸੀਂ ਦੇਖਿਆ ਕਿ ਪਿਛਲੇ ਦਿਨੀ ਜਿੱਦਾਂ ਸਾਡੇ ਸੁਧੀਰ ਕੁਮਾਰ ਸੂਰੀ ਬੱਬਰ ਸ਼ੇਰ ਜਿੱਦਾਂ ਹਮਲਾ ਹੋਇਆ, ਰਾਤ ਤੁਸੀਂ ਸੁਣਿਆ ਕਿ ਉਹ ਰਿਕਾਰਡਿੰਗ ਦੇ ਵਜਲ ਦੇਖੋ ਉਹਨੇ ਮੈਨੂੰ ਕਿੱਦੋਂ ਜਾਨੋਂ ਮਾਰਨ ਧਮਕੀ ਦਿੱਤੀ ਕਿ ਤੇਰੀ AMIT ARORA ਛਾਤੀਆਂ ਤੇ ਛਾਤੀ ਤੇ ਗੋਲੀ ਮਾਰਨੀ ਹੈ। ਮਤਲਬ ਕਿਆ ਅਸੀਂ ਸ਼ਿਵ ਸੈਨਿਕ, ਪੰਜਾਬ ਦੇ ਹਿੰਦੂ ਕਿੱਥੇ ਪ੍ਰੋਗਰਾਮ ਤੇ ਨਹੀਂ ਜਾ ਸਕਦੇ? ਪ੍ਰੋਗਰਾਮ ਤੇ ਆਪਣਾ ਸ਼ਹਿਰ ਦੇ ਅਲੱਗ-ਅਲੱਗ ਅਸੀਂ ਪ੍ਰੋਗਰਾਮ ਕਰਨੇ ਹੁੰਦੇ ਆ, ਆਪਣੇ ਸ਼ਿਵ ਸੈਨਾ ਦੀ ਮੀਟਿੰਗਾਂ ਕਰਨੀਆਂ ਹੁੰਦੀਆਂ, ਆਪਣੇ ਨੁਮਾਇੰਦਿਆਂ ਨੂੰ ਮਿਲਣਾ ਹੁੰਦਾ। ਔਰ ਦੇਖੋ ਕਿੱਦਾਂ ਸੋਸ਼ਲ ਮੀਡੀਆ WhatsApp ਦੇ ਰਿਕਾਰਡਿੰਗਾਂ ਤੇ ਜਾਨੋਂ ਮਾਰਨ ਦੀ ਧਮਕੀਆਂ ਦੇ ਰਿਹਾ ਕਿ ਤੇਰੀ ਛਾਤੀ ਤੇ, ਤੇਰੇ ਸਿਰ ਤੇ ਤੇਰੇ ਗੋਲੀਆਂ ਮਾਰਨੀਆਂ, ਤੈਨੂੰ ਬੰਬ ਨਾਲ ਉਡਾਉਣਾ। ਪਿਛਲੀ ਦਿਨੀ ਲਗਾਤਾਰ ਧਮਕੀਆਂ ਆਈਆਂ ਲਗਾਤਾਰ, ਪਰ ਮੈਨੂੰ ਵਿਸ਼ਵਾਸ ਹੈ ਪੰਜਾਬ ਸਰਕਾਰ ਤੇ, ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ ਤੇ, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਤੇ ਕਿ ਸਰ ਸਾਡੀ ਵੀ ਸੁਰੱਖਿਆ ਕੀਤੀ ਜਾਵੇ। ਲਗਾਤਾਰ ਕਿੰਨੀ ਵਾਰੀ ਅੱਤਵਾਦੀ ਹਮਲੇ ਹੋ ਗਏ, ਕਿੰਨੀ ਵਾਰੀ ਲਗਾਤਾਰ। ਤੁਸੀਂ ਦੇਖੋ, ਦੋ ਹਜ਼ਾਰ ਸੋਲਾਂ ਦੇ ਵਿੱਚ ਟਾਰਗੇਟ ਕਿਲਿੰਗ ਹੋਈ ਸੀ। ਪਿਛਲੇ ਤੁਸੀਂ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਆਰਐਸਐਸ ਨੇਤਾ ਕਿੱਦਾਂ ਫਿਰੋਜ਼ਪੁਰ ਉਹਨਾਂ ਤੇ ਜਿਹੜਾ ਭਜਾ ਕੇ ਰੋਡ ਦੇ ਉੱਪਰ ਬਿਲਕੁਲ ਕਿੱਦਾਂ ਸ਼ਰੇਆਮ ਰੋਡ ਤੇ ਉਹਨਾਂ ਦੇ ਸਿਰ ਤੇ ਗੋਲੀਆਂ ਮਾਰੀ ਗਈਆਂ। ਇਦਾਂ ਹੀ ਦੇਖੋ, AMIT ARORA ਨੂੰ ਲਗਾਤਾਰ ਲਗਾਤਾਰ ਸੋਸ਼ਲ ਮੀਡੀਆ ਤੇ ਟਾਰਗੇਟ ਕੀਤਾ ਜਾ ਰਿਹਾ ਕਿ ਤੇਰੀ ਛਾਤੀ ਤੇ, ਤੇਰੇ ਸਿਰ ਤੇ ਗੋਲੀਆਂ ਮਾਰ ਰਹੀਆਂ, ਜਿਹੜਾ ਤੂੰ ਆਪਣੇ ਆਪ ਨੂੰ ਸ਼ੇਰ ਕਹਿੰਦਾ, ਤੈਨੂੰ ਬਿਲਕੁਲ ਠੋਕਣਾ, ਤੈਨੂੰ ਮਾਰਨਾ। ਪਰ ਮੈਨੂੰ ਵਿਸ਼ਵਾਸ ਹੈ ਆਪਣੀ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਤੇ।